મિત્રતા ભારત મૌસમી મિત્રતા કેમે છે મોરાજી દેવાને કાઈ ન માંગ્યો કે ધન ધન ભૂખ્યા હતા પેટી તોય તોય ના માંગ્યું પાટના તળવર તો છોકરા કઈ ના ધરે કેમ સાગે બધા કીધું પૂછો તો સાગે તોય કે પૂછ પૂછ ચાપતી તામુલમાં 14 છોકરીનો રાજ આપી દીધું માય ભાઈ સુદામાને પણ સુદામા તો ઘરવા ના આયો ભાઈ

ਦੇੜੀ ਰੇ ਜੇ ਦੀਹਾੜ ਆ ਜਾਏ ਵਾ ਇਹ ਜੀ ਅਨਜਾਖ ਮਾਰੇ ਸੁਦਾਮਾ ਬਾਪ ਅਟਣ ਲਗੀ ਤੂੰ ਕਿਆ ਕਿਓ ਤੋ ਅਰਜਨ ਸੁਦਾਮਾ ਇਹ ਕਿਦੂ ਕਿ ਤੂੰ ਭੁੱਲੀ ਗਿਓ ਗੋਪਾਲ

ਇਨ ਪਾਵਾ ਰੇ ਜੱਦਾ ਦੀ ਰੋਕਣਾ ਪਰ ਮਾਗੂ ਨਹੀਂ ਇਹ ਜੀ ਕੱਕੇ ਜੁਨਾ ਦੀ ਵਿਚਾ ਤੇ ਜੇ ਰਜ਼ਾ ਮਾਗ ਵੀ ਪਰੇ ਰੇ ਇਹ ਜੀ ਇਹਨ ਕਨੂੜਾ ਨੇ ਪਾ ਹੈ ਕਾਇਨਾ ਬੜੂ ਰੇ ਅਰੇ ਦਨ ਦਨ ਯਨੀ ਬੁਲਤਾਰਨਾ ਇਹ ਦਿ੍ਰਿਅ ਦਰਸਨਾ ਕਰਵਾ ਦੇਵਨਾਰੇ ਅਲਵਾ ਆਵਾਰ ਜੈੰਤੀ ਬਾਬੂ ਨਾ ਰਮੇਸ਼ ਮਕਵਾਨਾ ਸੁਤਾ ਬਕਰਿੰਦੇ ਜੀ